ਲਓ ਜੀ, ਆਮ ਲੋਕਾਂ ਦੀ ਤਾਂ ਗੱਲ ਛੱਡੋ, ਹੁਣ ਤਾਂ ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਜਾਪਦੇ। ਜਿਹੜੇ ਪੁਲਿਸ ਵਾਲੇ ਚੋਰਾਂ ਨੂੰ ਕਾਬੂ ਕਰਦੇ ਨੇ, ਅੱਜ ਕੱਲ੍ਹ ਉਹੀ ਚੋਰ ਪੁਲਿਸ ਵਾਲਿਆਂ ਦੇ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ। ਜੀ ਹਾਂ, ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਮਹਿਲਾ ਕਰਮਚਾਰੀ ਜਦੋਂ ਆਪਣੀ ਡਿਊਟੀ ਖਤਮ ਕਰਕੇ ਵਾਪਿਸ ਘਰ ਨੂੰ ਜਾ ਰਹੀ ਸੀ, ਐਕਟਿਵਾ ਦੇ ਉੱਤੇ ਸਵਾਰ ਸੀ, ਤਾਂ ਉਸਦੇ ਪਿੱਛੇ ਤਿੰਨ ਐਕਟਿਵਾ ਸਵਾਰ ਮੁੰਡੇ ਲੱਗ ਜਾਂਦੇ ਨੇ ਤੇ ਅੱਗੇ ਮੌਕਾ ਦੇ ਕੇ ਉਹ ਮਹਿਲਾ ਕਾਂਸਟੇਬਲ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਦੌਰਾਨ ਉਹ ਮਹਿਲਾ ਸੜਕ ਦੇ ਉੱਤੇ ਡਿੱਗ ਪੈਂਦੀ ਹੈ ਤਾਂ ਰਾਹਗੀਰਾਂ ਦੇ ਵੱਲੋਂ ਮਹਿਲਾ ਨੂੰ ਜਿਹੜਾ ਕਿ ਚੁੱਕਿਆ ਜਾਂਦਾ। ਉਹਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਅੱਗੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਵੀ ਕੀਤੀ ਆ, ਪਰ ਸਵਾਲ ਖੜਾ ਹੁੰਦਾ ਕਿ ਆਮ ਲੋਕਾਂ ਦੀ ਅਸੀਂ ਕੀ ਗੱਲ ਕਰਾਂਗੇ ਜੇਕਰ ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਹੋਣਗੇ, ਕਿਉਂਕਿ ਅਸੀਂ ਪੁਲਿਸ ਮੁਲਾਜ਼ਮਾਂ ਦੇ ਸਿਰ ਦੇ ਉੱਤੇ ਬੇਚੈਨ ਹੋ ਕੇ ਜਿਹੜਾ ਕਿ ਸੌਂਦੇ ਆ ਵੀ ਹਾਂ ਪੁਲਿਸ ਵਾਲੇ ਹੈਗੇ ਨੇ, ਪਰ ਇੱਥੇ ਤਾਂ ਪੁਲਿਸ ਵਾਲਿਆਂ ਨੂੰ ਵੀ ਲੁੱਟਿਆ ਜਾ ਰਿਹਾ। ਆਓ ਨਜ਼ਰ ਮਾਰਦੇ ਆ ਤਸਵੀਰਾਂ ਤੇ ਤੇ ਸੁਣਦੇ ਆ ਪੁਲਿਸ ਅਧਿਕਾਰੀ ਦਾ ਬਿਆਨ।
ਹਾਂਜੀ, ਸਾਡੇ ਕੋਲ ਇੱਕ ਸਾਡੀ ਮਹਿਲਾ ਪੁਲਿਸ ਕਾਂਸਟੇਬਲ ਦੀ ਕੰਪਲੇਂਟ ਆਈ ਸੀ ਵੀ ਉਹਦੀ ਜਿਹੜੀ ਉਹ ਜਦੋਂ ਡਿਊਟੀ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਉਹਦੀ ਦੋ ਜਣੇ ਐਕਟਿਵਾ 'ਤੇ ਉਹਦੀ ਜਿਹੜੀ ਹੈਗੀ ਹੈ ਗੋਲਡ ਚੈਨ ਪਾਈ ਹੋਈ ਸੀ, ਮੰਗਲ ਸੂਤਰ, ਉਹ ਖੋਹ ਕੇ ਲੈ ਗਏ। ਉਹ ਸਿਵਲ ਕੱਪੜਿਆਂ 'ਚ ਸੀਗੀ ਜਦੋਂ ਉਹ ਜਾ ਰਹੀ ਸੀਗੀ ਘਰ ਆਪਣੇ। ਅਤੇ ਉਹਦੀ ਕੰਪਲੇਂਟ 'ਤੇ ਆਪਾਂ FIR ਦਰਜ ਕਰਕੇ ਫਿਰ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਤਾਂ ਆਪਾਂ ਇਸ ਮਾਮਲੇ 'ਚ ਤਿੰਨ ਬੰਦੇ ਆਪਾਂ ਫੜੇ ਹੈ।
ਕੋਈ CCTV ਵੀ ਸਾਹਮਣੇ ਸੀ?
ਹਾਂਜੀ, CCTV footage ਦੇ ਬੇਸਿਸ 'ਤੇ ਆਪਾਂ ਫੜੇ ਆ ਤਿੰਨ ਬੰਦੇ, ਇਹਦੇ 'ਚ ਆਪਾਂ ਫੜੇ ਅਰੈਸਟ ਕੀਤੇ ਆ। ਉਹਨਾਂ ਤੋਂ ਆਪਾਂ ਨੂੰ ਵਾਰਦਾਤ 'ਚ ਵਰਤੀ ਗਈ ਐਕਟਿਵਾ, ਇੱਕ ਕਮਾਨੀਦਾਰ ਚਾਕੂ ਅਤੇ ਇੱਕ ਖੰਡਾ ਬਰਾਮਦ ਹੋਇਆ ਅਤੇ ਉਹਨਾਂ ਨੂੰ ਪੇਸ਼ ਕਰਕੇ ਪੇਸ਼ ਕਰਨ ਵਾਸਤੇ ਲੈ ਗਏ ਆ। ਰਿਮਾਂਡ ਹਾਸਲ ਕਰਕੇ ਜਿਹੜੀ ਚੇਨ ਵੀ ਰਿਕਵਰ ਕਰਵਾਈ ਜਾਊਗੀ।
ਮੈਮ, ਜਿਹੜਾ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਦੋਂ ਦਾ ਸਮਾਂ ਸੀ, ਕਦੋਂ ਦੀ ਗੱਲ?
ਇਹ 28 ਤਰੀਕ ਸ਼ਾਮੀ 6 ਕੁ ਵਜੇ ਦਾ ਟਾਈਮ ਸੀ, 6, 6:30 ਵਜੇ ਦਾ। ਇਹ ਆਪਣੇ ਉੱਧਰ ਮੈਰੀਟੋਰੀਅਸ ਸਕੂਲ ਦੇ ਆਸ-ਪਾਸ ਜੇ ਇਹ ਜਿਹੜੀ ਹੈਗੀ ਹੈ ਹਾਦਸਾ ਵਾਪਰਿਆ ਸੀਗਾ ਅਤੇ
ਮੈਮ, ਕਿਸ ਤਰ੍ਹਾਂ ਮੈਂ ਉਹ ਵੀ ਐਕਟਿਵਾ 'ਤੇ ਜਾ ਰਹੇ ਸੀ ਜਾਂ ਉਹ ਪੈਦਲ?
ਪੈਦਲ ਸੀ।
ਹਾਂਜੀ, ਜਿਹੜੇ ਸਾਡੇ ਲੇਡੀ ਕਾਂਸਟੇਬਲ ਸੀ ਉਹ ਵੀ ਐਕਟਿਵਾ 'ਤੇ, ਆਪਣੀ ਐਕਟਿਵਾ 'ਤੇ ਸਿਵਲ ਕੱਪੜਿਆਂ 'ਚ ਘਰ ਵਾਪਸ ਜਾ ਰਹੇ ਸੀ ਅਤੇ ਇਹਨਾਂ ਨੇ ਪਿੱਛੋਂ ਦੀ ਉਹਨਾਂ ਨੂੰ ਦੇਖ ਲਿਆ ਹੋਣਾ, ਉਹਨਾਂ ਦੀ ਜਿਹੜੀ ਹੈਗੀ ਚੇਨ ਬਾਹਰ ਦਿਖ ਰਹੀ ਸੀ ਤਾਂ ਇਹਨਾਂ ਨੇ ਝਪੱਟਾ ਮਾਰ ਕੇ ਉਹਨੂੰ ਉਹ ਖੋਹ ਕੇ ਲੈ ਗਏ।
ਕੋਈ ਧੱਕਾ ਮੁੱਕੀ ਵੀ ਹੋਈ?
ਉਹ ਐਕਚੁਅਲੀ ਉਹਨਾਂ ਦਾ ਥੋੜ੍ਹਾ ਜਿਹਾ ਬੈਲੈਂਸ ਵਿਗੜ ਗਿਆ ਸੀਗਾ, ਉਹ ਥੋੜ੍ਹਾ ਜਿਹਾ ਉਹਨਾਂ ਦੀ ਐਕਟਿਵਾ ਡਗਮਗਾ ਕੇ ਇੱਕ ਪਾਸੇ ਨੂੰ ਟੇਢੀ ਹੋ ਕੇ ਡਿੱਗ ਗਈ ਸੀ। ਧੱਕਾ ਮੁੱਕੀ ਕੋਈ ਨਹੀਂ ਹੋਈ, ਇਹ ਜਲਦੀ ਨਾਲ ਫਿਰ ਨਿਕਲ ਗਏ।
ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਸੀਗੀਆਂ ਮੈਮ?
ਨਹੀਂ, ਸੱਟਾਂ ਤੋਂ ਬਚਾਅ ਹੋ ਗਿਆ ਜੀ, ਸੱਟਾਂ ਨਹੀਂ ਕੋਈ ਵੀ ਲੱਗੀਆਂ ਹੈਗੀਆਂ।
ਅਤੇ ਉਹਨਾਂ ਨੇ ਮਤਲਬ ਉਸ ਤੋਂ ਬਾਅਦ 'ਚ ਤੁਹਾਡੇ ਕੋਈ ਥਾਣੇ ਆਪਣੇ ਤੁਹਾਨੂੰ ਥਾਣਾ ਪੈਂਦਾ ਸੀ ਜਾਂ ਦੂਸਰਾ ਥਾਣਾ ਪੈਂਦਾ ਸੀ ਕੋਈ?
ਹਾਂਜੀ, ਮੇਰਾ ਥਾਣੇ ਪੈਂਦਾ ਜੀ, ਮੇਰੇ ਥਾਣੇ FIR ਦਰਜ ਹੋਈ ਹੈ।
ਦੇਖਿਆ ਜਾ ਰਿਹਾ ਤਾਂ ਲਗਾਤਾਰ ਜਿੱਥੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਦੂਜੇ ਪਾਸੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਸ਼ਰੇਆਮ ਕੀਤੀਆਂ ਜਾ ਰਹੀਆਂ ਨੇ। ਅੱਗੇ ਚੋਰੀਆਂ ਰਾਤਾਂ ਨੂੰ ਹੁੰਦੀਆਂ ਸੀ, ਪਰ ਹੁਣ ਤਾਂ ਚੋਰ ਲੁਟੇਰੇ ਇੰਨੇ ਬੇਖੌਫ ਹੋ ਗਏ ਨੇ ਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਜੇਕਰ ਤੁਸੀਂ ਵੀ ਕੋਈ ਸੋਨੇ ਦੀ ਚੀਜ਼ ਘਰੋਂ ਪਾ ਕੇ ਬਾਹਰ ਨਿਕਲਦੇ ਹੋ ਤਾਂ ਸੁਚੇਤ ਹੋ ਜਾਓ ਭਾਈ, ਮੁੱਲ ਦੀ ਸਮਾਨ ਸਮੂਨ ਪਾ ਲਿਆ ਕਰੋ, ਕਿਉਂਕਿ ਅੱਜ ਕੱਲ੍ਹ ਸਮਾਂ ਨਹੀਂ ਰਿਹਾ। ਇਹ ਨਾ ਹੋਵੇ ਕਿ ਕਿਤੇ ਤੁਸੀਂ 40, 50 ਜਾਂ 50,000 ਦੀ ਜਾਂ ਲੱਖ ਰੁਪਏ ਦੀ ਤੁਹਾਡੀ ਮੁੰਦੀ ਚੈਨ ਹੋਵੇ ਤੇ ਜ਼ਿੰਦਗੀ ਭਰ ਤੁਹਾਨੂੰ ਪਛਤਾਉਣਾ ਪਵੇ, ਕਿਉਂਕਿ ਅੱਜ ਕੱਲ੍ਹ ਸਮਾਂ ਨਹੀਂ ਰਿਹਾ। ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਲੋਕ ਕਿਤੇ ਵੀ ਸੁਰੱਖਿਅਤ ਨਹੀਂ। Bureau report, Chankata news.